ਖਾਲਸੇ ਦੀ ਜਨਮ ਭੂਮੀ sri anandpur sahib ਵਿਖੇ ਲੱਖਾਂ ਦੀ ਤਾਦਾਦ 'ਚ ਸੰਗਤਾਂ ਨਤਮਸਤਕ ਹੋਣ ਲਈ ਪਹੁੰਚ ਰਹੀਆਂ ਨੇ ਤੇ ਵੱਖ-ਵੱਖ ਤਰ੍ਹਾਂ ਦੇ ਰਸਤਿਆਂ ਵਿੱਚ ਲੰਗਰ ਲਗਾਏ ਗਏ ਨੇ। ਸੰਗਤਾਂ ਨੂੰ ਕਿਤੇ ਨਾ ਕਿਤੇ ਆਰਾਮ ਕਰਵਾਇਆ ਜਾ ਰਿਹਾ, ਵੱਡੇ ਪੱਧਰ ਤੇ ਉਹਨਾਂ ਦੀ ਸੰਗਤਾਂ ਦੀ ਸੇਵਾ ਕੀਤੀ ਜਾ ਰਹੀ ਹੈ। ਨਾਲ ਨਾਲ ਜਿੱਥੇ ਲੰਗਰ ਲਗਾਏ ਗਏ ਨੇ, ਉੱਥੇ ਜਿਹੜਾ ਸਭ ਤੋਂ ਵੱਡਾ ਲੰਗਰ ਆ, ਉਹ ਹੈਗਾ ਦਵਾਈਆਂ ਦਾ ਲੰਗਰ, ਕਿਉਂਕਿ ਜਿੱਥੇ ਲੋਕ ਵੱਡੇ ਪੱਧਰ ਪਦਾਰਥ ਛਕਦੇ ਨੇ, ਕਿਤੇ ਨਾ ਕਿਤੇ ਲੋਕ ਕਿਤੇ ਨਾ ਕਿਤੇ ਕਾਫੀ ਬਿਮਾਰੀਆਂ ਦੇ ਜਿਹੜੇ ਸ਼ਿਕਾਰ ਹੁੰਦੇ ਨੇ, ਪਰ ਜਦੋਂ ਅਜਿਹੇ ਵੱਡੇ ਸਮਾਗਮਾਂ ਤੇ ਪਹੁੰਚਦੇ ਨੇ ਤੇ ਬਹੁਤ ਸਾਰੀਆਂ ਮੁਸ਼ਕਲਾਂ ਵੀ ਆਉਂਦੀਆਂ ਨੇ। ਉਹਨਾਂ ਨੂੰ ਹੱਲ ਕਰਨ ਲਈ ਕਿਤੇ ਨਾ ਕਿਤੇ ਵੱਡੀਆਂ ਸੇਵਾਵਾਂ ਵੀ ਕੀਤੀਆਂ ਜਾ ਰਹੀਆਂ ਨੇ। ਸਾਡੇ ਨਾਲ ਇੱਥੇ ਜਥਾ ਸਾਰਾ ਸ਼ਾਮਲ ਹੈ, ਮੌਜੂਦ ਆ, ਜਿਨ੍ਹਾਂ ਵੱਲੋਂ ਵੱਡੀਆਂ ਸੇਵਾਵਾਂ ਨਿਭਾਈਆਂ ਜਾ ਰਹੀਆਂ ਨੇ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ ਜੀ, ਕਿੱਥੋਂ ਤੋਂ ਸੇਵਾ ਆਈ ਹੈ ਤੇ ਕਦ ਤੋਂ ਕਰ ਰਹੇ ਹੋ ਜੀ ਇਹ ਵਾਲੀ?
ਮੇਰਾ ਨਾਮ ਕਾਬਲ ਸਿੰਘ ਸ਼ਾਹਪੁਰ। ਸਭ ਤੋਂ ਪਹਿਲਾਂ ਮੈਂ ਦੇਸ਼ ਵਿਦੇਸ਼ ਸੰਗਤਾਂ ਨੂੰ ਆਪ ਜੀ ਦੇ ਚੈਨਲ ਰਾਹੀਂ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡੀ ਸੇਵਾ ਜਿਹੜੀ ਹੈ, ਇਹ ਭਾਰਤ ਪਾਕਿਸਤਾਨ ਦੇ ਬਾਰਡਰ ਦੇ ਉੱਤੇ ਸਾਡਾ ਅਜਨਾਲਾ ਸ਼ਹਿਰ ਹੈ, ਬਿਲਕੁਲ ਬਾਰਡਰ ਦੇ ਉੱਤੇ, ਤੇ ਅਜਨਾਲੇ ਸ਼ਹਿਰ ਦੇ ਲਾਗੋਂ ਬੰਨੇ, ਉਹਨਾਂ ਲਾਗੇ ਬੰਨੇ ਆਸ-ਪਾਸ ਦੇ ਪਿੰਡ ਤੇ ਅਜਨਾਲੇ ਸ਼ਹਿਰ ਦੇ ਪ੍ਰਾਪਰ ਵਾਸੀ, ਇਹ ਉਹਨਾਂ ਸਾਰਿਆਂ ਵੱਲੋਂ ਸੇਵਾ ਕੀਤੀ ਜਾਂਦੀ ਹੈ।
ਭਾਜੀ, ਕਦ ਤੋਂ ਇਹ ਸੇਵਾ ਸ਼ੁਰੂ ਕੀਤੀ ਹੈ ਜਿਹੜੀ ਤੁਸੀਂ ਇੱਥੇ anandpur sahib ਵਿਖੇ ਕਰਦੇ ਪਏ ਹੋ ਜੀ?
ਇਹ ਸੇਵਾ ਸਾਡੀ ਸਨ 2000 ਦੇ ਵਿੱਚ ਪਹਿਲਾ ਕੈਂਪ ਲੱਗਾ ਸੀਗਾ, ਐਰਕਾਂ 26ਵਾਂ ਕੈਂਪ ਹੈ ਸਾਡਾ ਇੱਥੇ। ਔਰ ਇਸ ਕੈਂਪ ਦੇ ਵਿੱਚ ਅਸੀਂ ਤਕਰੀਬਨ 6 ਦਿਨ ਦਾ ਕੈਂਪ ਲਾਉਂਦੇ ਹਾਂ ਹਰ ਸਾਲ। ਹੋਲੇ ਮਹੱਲੇ ਦੇ ਉੱਤੇ ਜਿਹੜੀਆਂ ਸੰਗਤਾਂ ਆਉਂਦੀਆਂ ਨੇ, ਕਿਉਂਕਿ ਇਹ ਸਾਡਾ ਕੌਮੀ ਤਿਉਹਾਰ ਹੈ, ਔਰ ਇਸ ਦੇ ਵਿੱਚ ਤਕਰੀਬਨ ਪੂਰੇ ਪੰਜਾਬ ਨਹੀਂ ਆਪਾਂ ਕਹਿ ਸਕਦੇ, ਪੂਰੇ ਭਾਰਤ ਦੇ ਵਿੱਚੋਂ ਸੰਗਤਾਂ ਔਰ ਦੇਸ਼ ਵਿਦੇਸ਼ ਦੇ ਵਿੱਚੋਂ ਵੀ ਸੰਗਤਾਂ ਜਿਹੜੀਆਂ ਉਹ ਇਸ ਦਿਨ ਦੇ ਉੱਤੇ ਇੱਥੇ ਨਤਮਸਤਕ ਹੋਣ ਵਾਸਤੇ, ਆਪਣੀ ਹਾਜ਼ਰੀ ਲਾਉਣ ਵਾਸਤੇ, ਕਲਗੀਆਂ ਵਾਲੇ ਪਾਤਸ਼ਾਹ ਦੀਆਂ ਖੁਸ਼ੀਆਂ ਲੈਣ ਵਾਸਤੇ ਇੱਥੇ ਆਉਂਦੀਆਂ ਨੇ। ਔਰ ਇੰਨੀ ਵੱਡੀ ਤਾਦਾਦ ਦੇ ਵਿੱਚ ਸੰਗਤਾਂ ਦੇ ਵਾਸਤੇ ਇਹ ਜਦੋਂ ਉਹ ਫਿਰ ਇੱਥੇ ਆ ਕੇ ਜ਼ਿਆਦਾ ਰਾਸ਼ਨ ਪਾਣੀ ਵੀ ਛਕਦੇ ਆ, ਜਾਂ ਤੁਰ ਕੇ, ਜਾਂ ਗਰਮੀ ਦੇ ਮੌਸਮ ਦਾ ਕਰਕੇ, ਜਾਂ ਹੋਰ ਕਈ ਕਾਰਨਾਂ ਕਰਕੇ ਉਹਨਾਂ ਨੂੰ ਇਹ ਕੁਝ ਬਿਮਾਰੀਆਂ ਵੀ ਲੱਗਦੀਆਂ ਨੇ, ਦੁੱਖ ਰੋਗ ਹੁੰਦੇ ਨੇ, ਦੁੱਖ ਹੁੰਦੇ ਨੇ। ਔਰ ਉਹਨਾਂ ਦੀ ਸੇਵਾ ਵਾਸਤੇ ਇਹ ਕਲਗੀਆਂ ਪਾਤਸ਼ਾਹ ਨੇ ਆਪ ਕਿਰਪਾ ਕੀਤੀ ਹੈ ਅਜਨਾਲੇ ਦੀਆਂ ਸੰਗਤਾਂ ਦੇ ਉੱਤੇ, ਔਰ ਇਹ ਜਿਹੜੀ ਮੈਡੀਕਲ ਦੀ ਸੇਵਾ ਇਹ ਅਜਨਾਲੇ ਦੀਆਂ ਸੰਗਤਾਂ ਦੀ ਝੋਲੀ ਪਾਈ ਹੈ ਜੀ।
ਪਰ ਇਹ ਵੱਡੀ ਗੱਲ ਹੁੰਦੀ ਹੈ ਕਿ ਵੱਡੇ ਡਾਕਟਰਾਂ ਦੀ ਲੋੜ ਹੁੰਦੀ ਹੈ ਕੈਂਪ ਲਗਾਉਣ ਵਾਸਤੇ। ਘੱਟ ਤੋਂ ਘੱਟ 24 ਘੰਟੇ ਤੁਸੀਂ ਸੇਵਾ ਚਲਾਉਂਦੇ ਹੋਣੇ, ਤਾਂ ਉਹਦੇ ਵਾਸਤੇ ਡਾਕਟਰ ਜਿਹੜੇ ਆ 10-20 ਤੋਂ ਡਾਕਟਰ ਵੀ ਚਾਹੀਦੇ ਹੋਣੇ, 10 ਤੋਂ 20 ਡਾਕਟਰ, ਕਿਉਂਕਿ ਲਗਾਤਾਰ ਕਾਫੀ ਦਿਨ ਜਿਹੜੀ ਸੇਵਾ ਚੱਲਦੀ ਆ। ਫਿਰ ਕਿੱਥੋਂ ਇਹ ਸਾਰਾ ਇੰਨੀ ਮੈਡੀਸਨ, ਲੱਖਾਂ ਦੀ ਮੈਡੀਸਨ ਲੱਗ ਜਾਂਦੀ ਆ, ਕਿੱਥੋਂ ਸਾਰਾ ਅਰੇਂਜਮੈਂਟ ਹੁੰਦਾ ਸਾਰੀਆਂ ਦਵਾਈਆਂ ਦਾ, ਇਹ ਡਾਕਟਰਾਂ ਦਾ?
ਸਭ ਤੋਂ ਪਹਿਲਾਂ ਤਾਂ ਤੁਸੀਂ ਡਾਕਟਰਾਂ ਦੀ ਗੱਲ ਕੀਤੀ ਹੈ, 10 20 ਨਹੀਂ, ਇੱਥੇ ਸਾਡੇ ਘੱਟੋ ਘੱਟ ਤੇ 50 ਡਾਕਟਰਾਂ ਤੋਂ ਵੱਧ ਡਾਕਟਰ ਸਾਡੇ ਇੱਥੇ ਸੇਵਾ ਕਰਦੇ ਆ, ਜਿਨ੍ਹਾਂ ਦੇ ਵਿੱਚ MBBS ਵੀ ਨੇ ਔਰ ਹੋਰ ਡਿਗਰੀਆਂ ਵਾਲੇ ਡਾਕਟਰ ਵੀ ਹੈਗੇ ਨੇ, ਔਰ ਬਹੁਤ ਸਾਰੇ ਡਾਕਟਰ ਜਿਹੜੇ ਸਾਡੇ ਨੇ ਉਹ RMP doctor ਨੇ। ਔਰ ਇਹ ਜਿਹੜਾ ਵਾਰੀ-ਵਾਰੀ ਡਾਕਟਰਾਂ ਦੀਆਂ ਟੀਮਾਂ ਬਣੀਆਂ ਨੇ, ਕੁਝ ਡਾਕਟਰਾਂ ਨੇ ਪਹਿਲਾਂ ਪਹਿਲਾਂ ਸੇਵਾ ਕਰਨੀ 2 ਦਿਨ, 10-12 ਡਾਕਟਰ 2 ਦਿਨ ਲਾਉਣਗੇ, ਉਹ ਮੁੜ ਕੇ ਚਲੇ ਜਾਂਦੇ ਆ, ਫਿਰ ਦੋ ਅਗਲੀ ਟੀਮ ਜਿਹੜੀ ਉਹ ਆ ਜਾਂਦੀ ਆ, ਫਿਰ ਉਹ ਵਾਰੀ-ਵਾਰੀ ਇਸ ਤਰ੍ਹਾਂ ਹੀ ਉਹਨਾਂ ਦੀ ਜਿਹੜੀ ਰੂਟੀਨ ਬਣੀ ਆ, ਔਰ ਇਹ 6 ਦਿਨ ਦਾ ਜਿਹੜਾ ਕੈਂਪ ਚੱਲਦਾ। ਜਿਹੜੀ ਗੱਲ ਤੁਸੀਂ ਕੀਤੀ ਆ ਵੀ ਇਹ ਦਵਾਈਆਂ ਆਉਂਦੀਆਂ ਕਿੱਥੋਂ ਆ, ਉਹਦੇ ਬਾਰੇ ਮੈਂ ਆਪ ਜੀ ਨੂੰ ਵਿਸਥਾਰ ਦੇ ਨਾਲ ਦੱਸ ਦੇਵਾਂ ਵੀ ਸਾਡੇ ਕੈਂਪ ਦੇ ਜਿਹੜੇ ਮੈਂਬਰ ਨੇ RMP doctor ਨੇ, ਔਰ ਉਹਨਾਂ ਡਾਕਟਰਾਂ ਨੇ ਆਪੋ ਆਪਣੀਆਂ ਦੁਕਾਨਾਂ ਦੇ ਉੱਤੇ, ਆਪਣੇ ਕਲੀਨਿਕ ਦੇ ਉੱਤੇ ਗੋਲਕਾਂ ਲਾਈਆਂ ਨੇ, ਔਰ ਰੋਜ਼ ਦੇ ਰੋਜ਼ ਉਹ 5, 10, 20, 50 ਰੁਪਏ ਆਪਣੀ ਸਮਰੱਥਾ ਅਨੁਸਾਰ ਉਸ ਗੋਲਕ ਦੇ ਵਿੱਚ ਪਾਉਂਦੇ ਆ। ਔਰ ਸਾਲ ਬਾਅਦ ਅਸੀਂ ਫਰਵਰੀ ਦੇ ਮਹੀਨੇ ਵਿੱਚ ਉਹ ਗੋਲਕਾਂ ਖੋਲ੍ਹ ਕੇ ਤੇ ਫਿਰ ਉਹ ਜਿੰਨੇ ਕੁ ਪੈਸੇ ਕਲੈਕਟ ਹੁੰਦੇ ਆ, ਉਹ ਪੈਸੇ ਇਕੱਠੇ ਕਰ ਲੈਂਦੇ ਆ। ਔਰ ਉਸ ਤੋਂ ਉਪਰੰਤ ਅਸੀਂ ਆਪਣੇ ਹੋਰ ਆਲੇ ਦੁਆਲੇ ਵੀ ਸਾਨੂੰ ਇਹਦੇ ਵਾਸਤੇ ਸੇਵਾ ਕਾਫੀ ਮਿਲਦੀ ਆ। ਔਰ ਉਹਨਾਂ ਤੋਂ ਉਪਰੰਤ ਜਿਹੜੀ ਸੇਵਾ ਸਾਡੇ ਜਿਹੜੇ ਦੇਸ਼ ਵਿਦੇਸ਼ ਦੇ ਵਿੱਚ ਸਾਡੇ ਵੀਰ ਬੈਠੇ, ਸਾਡੇ ਬੱਚੇ, ਸਾਡੇ ਭਰਾ ਬੈਠੇ ਨੇ, ਜਿਵੇਂ ਯੂਕੇ ਦੇ ਵਿੱਚ ਨੇ, ਉੱਥੋਂ ਵੀ ਕਾਫੀ ਵੱਡੀ ਪੱਧਰ 'ਤੇ ਸਾਨੂੰ ਜਿਹੜੀ ਇਹ ਸੇਵਾ ਆਉਂਦੀ ਆ। ਕੈਨੇਡਾ ਦੇ ਵਿੱਚ ਨੇ, ਆਸਟ੍ਰੇਲੀਆ ਦੇ ਵਿੱਚ ਨੇ ਸਾਡੇ ਬੱਚੇ, ਔਰ ਉਹ ਸਾਰੇ ਅਮਰੀਕਾ ਦੇ ਵਿੱਚ ਨੇ, ਉਹ ਬੱਚੇ ਵੀ ਸਾਨੂੰ ਆਪਣੀ ਸਮਰੱਥਾ ਅਨੁਸਾਰ ਸੇਵਾ ਭੇਜਦੇ ਆ, ਜਿਹਦਾ ਕਰਕੇ ਇੱਥੇ ਇਹ ਤਕਰੀਬਨ 1.5 ਤੋਂ 1.75 ਲੱਖ ਰੁਪਏ ਦੀ ਦਵਾਈ ਲੱਗਦੀ ਆ। ਇਹ ਉਹ ਸਾਰੀ ਫਿਰ ਪੈਸੇ ਕਲੈਕਟ ਕਰਕੇ ਅਸੀਂ ਇਹ ਦਵਾਈਆਂ ਲਿਆਉਂਦੇ ਹਾਂ।
ਸ਼ਾਹਪੁਰ ਜੀ, ਕੀ ਮਕਸਦ ਕੀ ਹੈ? ਕਿਉਂਕਿ ਦੇਖਦੇ ਹਾਂ ਕਿ ਕਾਫੀ ਤਰ੍ਹਾਂ ਦੇ ਇੱਥੇ ਪਕਵਾਨਾਂ ਦੇ ਲੰਗਰ ਚੱਲ ਰਹੇ ਨੇ, ਪਰ ਤੁਸੀਂ ਮੈਡੀਕਲ ਦਾ ਕਿਉਂ ਹੀ ਲੰਗਰ ਚੁਣਿਆ ਕਿ ਲੋਕਾਂ ਨੂੰ ਮੈਡੀਸਨ ਹੀ ਦਿੱਤੀ ਜਾਵੇ?
ਇਹਦੇ ਪਿੱਛੇ ਵੀ ਇੱਕ ਨਾ ਬੜੀ ਰੌਚਕ ਜਿਹੀ ਕਹਾਣੀ ਆ। ਅਸੀਂ 1999 ਦੇ ਵਿੱਚ 300 ਸਾਲਾ ਖਾਲਸੇ ਦੀ ਸ਼ਤਾਬਦੀ ਜਿਹੜੀ ਉਹ ਮਨਾਈ ਸੀਗੀ ਇੱਥੇ ਇਸੇ ਸਥਾਨ ਦੇ ਉੱਤੇ, ਖਾਲਸੇ ਦਾ ਜਨਮ ਦਿਹਾੜਾ। ਔਰ ਉਦੋਂ ਅਸੀਂ ਉਸ ਸਮਾਗਮਾਂ ਦੇ ਵਿੱਚ ਅਸੀਂ ਵੀ ਨਤਮਸਤਕ ਹੋਣ ਵਾਸਤੇ ਇੱਥੇ ਗੁਰੂ ਦੀਆਂ ਖੁਸ਼ੀਆਂ ਲੈਣ ਵਾਸਤੇ ਪਹੁੰਚੇ। ਔਰ ਇੱਥੇ ਸਾਡੇ ਨਾਲ ਇੱਕ ਡਾਕਟਰ ਸੀਗੇ, RMP doctor ਸੀ, ਉਹਨਾਂ ਨੂੰ ਥੋੜ੍ਹੀ ਤਕਲੀਫ ਹੋ ਗਈ। ਔਰ ਉਹਨਾਂ ਦੇ ਵਾਸਤੇ ਅਸੀਂ ਜਦੋਂ ਜਿਹੜੇ ਕੈਂਪ ਲੱਗੇ ਸੀ ਦੋ ਤਿੰਨ ਇੱਥੇ, ਉਹਨਾਂ ਦਿਨਾਂ 'ਚ 2 ਜਾਂ 3 ਕੈਂਪ ਲੱਗਦੇ ਸੀਗੇ। ਔਰ ਅਸੀਂ ਜਦੋਂ ਉਹਨਾਂ ਕੈਂਪਾਂ ਦੇ ਵਿੱਚੋਂ ਦਵਾਈ ਲਈ ਤੇ ਉਹ ਇੱਕ ਹੀ ਗੋਲੀ ਦੇ ਜਾਣ, ਔਰ ਉਹ ਜਿਹੜਾ ਪੇਸ਼ੈਂਟ ਸੀਗਾ ਉਹ ਖੁਦ ਡਾਕਟਰ ਸੀ, ਇਸ ਕਰਕੇ ਉਹਨੇ ਵੇਖਿਆ ਵੀ ਇਹ ਦਵਾਈ ਜਿਹੜੀ ਆ, ਜੋ ਮੈਨੂੰ ਰੋਗ ਆ ਉਹਦੀ ਦਵਾਈ ਨਹੀਂ ਦਿੱਤੀ ਜਾ ਰਹੀ, ਇਹ ਦਵਾਈ ਤੇ ਅੱਡੇ ਸੱਟੇ ਹੀ ਦਿੱਤੀ ਜਾ ਰਹੀ ਹੈ। ਔਰ ਉਸ ਚੀਜ਼ ਨੂੰ ਮੁੱਖ ਰੱਖ ਕੇ ਫਿਰ ਉਦੋਂ ਹੀ ਅਸੀਂ 1999 ਦੇ ਵਿੱਚ ਹੀ ਇੱਥੇ ਫਿਰ ਸਾਡਾ ਡਾਕਟਰ ਜਿਹੜਾ ਸਾਥੀ ਸਾਡਾ ਅੱਜ ਉਹ ਸਵਰਗਵਾਸ ਹੋ ਗਿਆ, ਉਹ ਕਹਿਣ ਲੱਗੇ ਵੀ ਆਪਾਂ ਜੇ ਸੇਵਾ ਕਰਨੀ ਹੈ ਤਾਂ ਇੱਥੇ ਦਵਾਈਆਂ ਦੀ ਸੇਵਾ ਕਰਨੀ ਚਾਹੀਦੀ ਸਾਨੂੰ, ਕਿਉਂਕਿ ਲੰਗਰ ਬਹੁਤ ਨੇ, ਹੋਰ ਰਹਿਣ ਸਹਿਣ ਦਾ ਪ੍ਰਬੰਧ ਬਹੁਤ ਹੈ ਸ਼੍ਰੋਮਣੀ ਕਮੇਟੀ ਵੱਲੋਂ ਕੀਤਾ ਜਾਂਦਾ, ਪ੍ਰਬੰਧਕਾਂ ਵੱਲੋਂ, ਪਰ ਇੱਥੇ ਦਵਾਈਆਂ ਦਾ ਪ੍ਰਬੰਧ ਜਿਹੜਾ ਉਹ ਬਹੁਤ ਜਿਹੜਾ ਉਹ ਸਹੀ ਨਹੀਂ ਹੈਗਾ, ਨਾ ਮਾਤਰ ਹੀ ਹੈ। ਸੋ ਇਸ ਕਰਕੇ ਅਸੀਂ ਉਸੇ ਸਾਲ ਹੀ 1999 ਦੇ ਵਿੱਚ ਹੀ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕੀਤੀ ਬਈ ਜਿਹੜੀ ਦਵਾਈਆਂ ਦੀ ਸੇਵਾ ਹੈ ਇਹ ਸਾਡੇ ਅਜਨਾਲੇ ਦੀਆਂ ਸੰਗਤਾਂ ਦੀ ਝੋਲੀ ਪਾਓ। ਸੋ ਗੁਰੂ ਸਾਹਿਬ ਨੇ ਕਿਰਪਾ ਕੀਤੀ ਤੇ ਅਸੀਂ ਉਸ ਚੀਜ਼ ਤੋਂ ਪ੍ਰਭਾਵਿਤ ਹੋ ਕੇ ਤੇ ਇਹ ਜਿਹੜਾ ਸੰਨ 2000 ਦੇ ਵਿੱਚ ਹੀ ਅਸੀਂ ਇੱਥੇ ਕੈਂਪ ਲਾਉਣਾ ਸ਼ੁਰੂ ਕਰ ਦਿੱਤਾ, ਜਿਹੜਾ ਕੈਂਪ ਲਗਾਤਾਰ ਅੱਜ ਤੱਕ 26ਵਾਂ ਕੈਂਪ ਹੈ, ਇੱਕ ਵਾਰੀ ਵੀ ਮਿਸ ਨਹੀਂ ਹੋਇਆ। ਔਰ ਜਦੋਂ ਤੋਂ ਇਹ ਕੈਂਪ ਲੱਗ ਜਾਣਾ ਉਦੋਂ ਤੋਂ ਲੈ ਕੇ ਲਗਾਤਾਰ ਦਿਨ ਰਾਤ ਇਹਦੇ ਵਿੱਚ ਜਿਹੜੀ ਸੇਵਾ ਹੋਣੀ ਆ, ਕੈਂਪ ਦਾ ਜਿਹੜਾ ਸ਼ਟਰ ਆ ਇੱਕ ਮਿੰਟ ਵੀ ਬੰਦ ਨਹੀਂ ਹੋਣਾ, ਦਿਨ ਰਾਤ ਇਸ ਤਰ੍ਹਾਂ ਲਾਗੂ ਰਹਿਣਾ। ਇਸ ਵਾਰ ਵੀ ਆਪਣਾ 10 ਤਰੀਕ ਨੂੰ ਅਸੀਂ ਸ਼ਾਮ ਨੂੰ ਕੈਂਪ ਆਰੰਭ ਕਰ ਦਿੱਤਾ ਸੀ, ਜੋ ਅਜੇ ਤੱਕ ਲਗਾਤਾਰ ਜਾਰੀ ਆ, ਔਰ 15 ਤਰੀਕ ਰਾਤ 12 ਵਜੇ ਤੱਕ ਇਹ ਕੈਂਪ ਜਿਹੜਾ ਇਸੇ ਤਰ੍ਹਾਂ ਚੱਲਦਾ ਰਹੂਗਾ।
ਬਿਲਕੁਲ, ਸਾਡੇ ਨਾਲ ਡਾਕਟਰ ਵੀ ਮੌਜੂਦ ਨੇ। ਡਾਕਟਰ ਸਾਹਿਬ, ਕਿਸ ਤਰੀਕੇ ਨਾਲ ਵੇਖਦੇ ਹੋ, ਕੁਝ ਅਜਿਹੇ ਮਰੀਜ਼ ਆ ਜਾਂਦੇ ਹੋਣੇ ਜਿਨ੍ਹਾਂ ਨੂੰ ਫਿਰ ਜ਼ਿਆਦਾ ਹਸਪੀਟਲ 'ਚ ਰੈਫਰ ਕਰਨਾ ਪਊਗਾ, ਅਜਿਹੇ ਵੀ ਆ ਜਾਂਦੇ ਕੇਸ ਸਾਹਮਣੇ?
ਹਾਂਜੀ, ਆ ਜਾਂਦੇ ਸਾਹਮਣੇ ਜੀ, ਫਿਰ ਉਹਨਾਂ ਨੂੰ ਰੈਫਰ ਕਰ ਦਈਦਾ। ਅਸੀਂ ਫਸਟ ਏਡ ਦਿੰਦੇ ਹਾਂ। ਆ ਮੇਰੇ ਵੀਰ ਬੈਠੇ ਪੰਜ ਛੇ ਜਾਣੇ ਡਿਊਟੀ ਕਰਨ ਡਏ ਨੇ, ਰੋਜ਼ ਦੇ 5-6 5-5 ਘੰਟੇ ਡਿਊਟੀ ਕਰਦੇ ਨੇ ਤੇ ਬਹੁਤ ਵਧੀਆ ਦਵਾਈ ਦਿੰਦੇ ਸਾਰੇ ਵੀਰ ਮੇਰੇ। ਹਾਂਜੀ।
ਠੀਕ ਹੈ ਜੀ, ਬਿਲਕੁਲ ਤਸਵੀਰਾਂ ਹੀ ਤੁਸੀਂ ਵੇਖ ਰਹੇ ਹੋ। ਅਸੀਂ ਇਸ ਵੇਲੇ sri anandpur sahib ਦੇ ਬਾਹਰ ਪਰਕਰਮਾ ਤੋਂ ਬਾਹਰ ਥੋੜਾ ਖੜੇ ਸੀ, ਜਿੱਥੇ ਕਿ ਇਹ ਸੰਗਤਾਂ ਵੱਲੋਂ ਜਿਹੜਾ ਦਵਾਈਆਂ ਦਾ ਲੰਗਰ ਲਗਾਇਆ ਗਿਆ, ਜਿਸ ਤੋਂ ਵਿੱਚ ਵੱਡੇ ਤੌਰ ਤੇ ਲੋਕ ਕਿਤੇ ਨਾ ਕਿਤੇ ਇਹਨਾਂ ਮੈਡੀਕਲ ਦਾ ਸੇਵਾ ਦਾ ਜਿਹੜਾ ਲਾਭ ਲੈਂਦੇ ਨਜ਼ਰ ਆਉਂਦੇ ਨੇ। ਨਾਲ ਨਾਲ ਉਹਨਾਂ ਵੱਲੋਂ ਇਹ ਕਿਹਾ ਜਾ ਰਿਹਾ ਕਿ ਇਹ ਬੜੀ ਵਧੀਆ ਸੇਵਾ ਵਾ, ਜਿਸ ਤਰੀਕੇ ਨਾਲ ਉਹਨਾਂ ਨੇ ਕਾਫੀ ਤਰ੍ਹਾਂ ਦੀਆਂ ਜਿਹੜੀਆਂ ਸੇਵਾਵਾਂ ਚੱਲਦੀਆਂ ਸੀਗੀਆਂ, ਪਰ ਅਜਿਹੀ ਸੇਵਾ ਨੂੰ ਵੇਖਿਆ ਕਿ ਜਿਹੜੀ ਸੇਵਾ ਲੋਕਾਂ ਦੇ ਕਿਤੇ ਨਾ ਕਿਤੇ ਕੰਮ ਆ ਸਕੇ, ਲੋਕਾਂ ਦੀ ਜ਼ਰੂਰਤ ਬਣ ਸਕੇ, ਉਸੇ ਨੂੰ ਵੇਖਦੇ ਹੋਏ ਇਹ ਜਿਹੜੀ ਮੈਡੀਕਲ ਦੀ ਸੇਵਾ ਜਿਹੜੀ ਕੀਤੀ ਜਾ ਰਹੀ ਆ। ਬਾਕੀ ਤੁਸੀਂ ਜੁੜੇ ਰਹੋ sri anandpur sahib ਤੋਂ। ਕੈਮਰਾਮੈਨ ਅਮਿਤ ਦੇ ਨਾਲ jagjit ਸਿੰਘ ਦੀ ਰਿਪੋਰਟ।